ਜੀ, ਕੀ ਨਾਮ ਹੈ ਤੇ ਕੀ ਘਟਨਾ ਹੋਈ ਹੈ, ਦੱਸੋ।
ਮੇਰਾ ਨਾਮ ਵਿਨੋਦ ਹੈ ਜੀ, ਮੈਂ ਮੁਕਤਸਰ ਦਾ ਰਹਿਣ ਵਾਲਾ ਵਾਸੀ ਹਾਂ ਅਤੇ ਮੈਂ ਫੇਸਬੁੱਕ 'ਤੇ ਵੀ ਚਲਾਉਂਦਾ ਸੀ। ਫੇਸਬੁੱਕ, WhatsApp 'ਤੇ ਇੱਕ ਐਪ ਆਇਆ ਸੀ ਕ੍ਰਿਕਟ ਦਾ ਅਤੇ ਉਹਨੂੰ ਮੈਂ ਲਿੰਕ ਜਦੋਂ ਕੀਤਾ ਤਾਂ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ WhatsApp ਰਾਹੀਂ ਅਤੇ ਮੈਨੂੰ ਪੈਸੇ ਦਾ ਲਾਲਚ ਦੇ ਕੇ ਵੀ 10,000 ਜਮ੍ਹਾਂ ਕਰਾਉਂਗੇ ਤਾਂ 20,000 ਰੁਪਏ ਦੇਵਾਂਗੇ, ਜੇ 20,000 ਜਮ੍ਹਾਂ ਕਰਾਉਂਗੇ 40,000 ਦੇਵਾਂਗੇ। ਇਸ ਤਰ੍ਹਾਂ ਮੇਰੇ ਤੋਂ ਉਹ ਪੈਸੇ ਪਵਾਏ ਗਏ। ਪਹਿਲੀ ਵਾਰੀ ਉਹਨਾਂ ਨੇ 2 ਲੱਖ ਪਵਾਇਆ, ਫਿਰ 5 ਲੱਖ, 10 ਲੱਖ, 15 ਲੱਖ ਕਰਕੇ ਪਵਾਏ ਗਏ ਅਤੇ ਜਦੋਂ ਮੇਰਾ 80-90 ਲੱਖ ਹੋ ਗਿਆ ਅਤੇ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਨੇ ਅਤੇ ਕਹਿੰਦੇ ਜੇ ਜਦੋਂ ਤੱਕ ਤੁਸੀਂ ਵੀ 90 ਲੱਖ ਰੁਪਏ ਜਮ੍ਹਾਂ ਨਹੀਂ ਕਰਾਉਂਦੇ ਹੌਲੀ ਹੌਲੀ ਕਰਕੇ ਤਾਂ ਤੁਹਾਨੂੰ ਇਕੱਠੇ ਮੋੜਾਂਗੇ। ਵੀ 2 ਕਰੋੜ ਤੱਕ ਉਹਨਾਂ ਨੇ ਟਾਰਗੇਟ ਬਣਾਇਆ ਹੋਇਆ ਸੀ। ਅਤੇ ਹੁਣ ਵੀ ਮੈਨੂੰ ਵੀ ਫੋਨ WhatsApp ਰਾਹੀਂ ਆਉਂਦੇ ਆ ਅਤੇ ਧਮਕੀਆਂ ਦਿੰਦੇ ਨੇ, ਜਦੋਂ ਤੱਕ ਤੂੰ ਪੈਸੇ ਜਮ੍ਹਾਂ ਨਹੀਂ ਕਰਾਏਂਗਾ ਤਾਂ ਅਸੀਂ ਤੈਨੂੰ ਸ਼ੂਟਰਾਂ ਤੋਂ ਗੋਲੀ ਮਰਵਾ ਦਾਂਗੇ। ਅਤੇ ਮੈਂ
ਕਿੰਨੇ ਪੈਸੇ ਹੁਣ ਤੱਕ ਮਨੋਜ ਜੀ ਚਲੇ ਗਏ ਤੁਹਾਡੇ ਉਸ ਗੇਮ ਦੇ ਵਿੱਚ ਜਿਹੜੇ ਹੈਗੇ ਆ?
2 ਕਰੋੜ ਦੇ ਪਲੱਸ ਹੀ ਹੈ ਜੀ ਮੇਰਾ ਪੈਸਾ।
ਓਕੇ, ਤੇ ਕਿੰਨੇ ਪੈਸੇ ਵਾਪਸ ਆਏ?
ਵਾਪਸ ਕੁਛ ਨਹੀਂ, ਸਟਾਰਟਿੰਗ 'ਤੇ ਉਹਨਾਂ ਨੇ ਬਸ 10-20 ਹਜ਼ਾਰ ਰੁਪਏ ਦਿੱਤਾ, ਉਹਦੇ ਬਾਅਦ ਉਹਨਾਂ ਨੇ ਕੁਛ ਪੈਸੇ ਨਹੀਂ ਦਿੱਤੇ ਜੀ।
ਇਹ ਗੇਮ ਕਿੱਥੇ ਦੇਖੀ ਸੀ ਤੁਸੀਂ ਜਾਂ ਕੀ ਹੈਗਾ, ਕਿੱਥੋਂ ਡਾਊਨਲੋਡ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ?
ਇਹ ਫੇਸਬੁੱਕ 'ਤੇ ਐਪ ਆਉਂਦੇ ਸੀ ਅਤੇ ਮੈਂ ਲਿੰਕ ਜੁਆਇਨ ਕੀਤਾ ਅਤੇ ਏਜੰਟਾਂ ਦੁਆਰਾ ਮੈਨੂੰ ਫੋਨ ਆਉਣ ਲੱਗ ਗਏ ਸੀ ਜੀ।
ਓਕੇ, ਅੱਜ ਕੀ ਏਜੰਟ ਦਾ ਨਾਮ ਕੀ ਸੀ ਜਿਹਨੂੰ ਤੇ ਫੋਨ ਆਇਆ ਹੈਗਾ ਤੁਹਾਨੂੰ?
ਉਹ ਨਵੇਦ ਹੈ ਜੀ।
ਓਕੇ, ਪੁਲਿਸ ਨੂੰ ਕੋਈ ਦਿੱਤੀ ਦਰਖਾਸਤ, ਕੋਈ ਕਾਰਵਾਈ ਜਾਂ ਕੁਝ ਇਸ ਤਰ੍ਹਾਂ ਦਾ ਹੋਇਆ? ਤੁਸੀਂ ਦਿੱਤੀ ਹੈ ਪੁਲਿਸ ਨੂੰ ਕੋਈ ਸ਼ਿਕਾਇਤ? ਪੁਲਿਸ ਨੇ ਕੋਈ ਪਰਚਾ ਦਰਜ ਕਰ ਲਿਆ?
ਹਾਂਜੀ, ਦਿੱਤੀ ਹੈ ਸ਼ਿਕਾਇਤ ਦਰਜ ਅਤੇ ਕੱਲ੍ਹ ਉਹਨਾਂ ਨੇ ਪਰਚਾ ਕੱਟਿਆ।
ਓਕੇ। ਓਕੇ।
ਤੇ ਤੁਸੀਂ ਜਿਵੇਂ ਇਸ ਗੱਲੋਂ ਵਿਸ਼ਵਾਸ ਕਿਵੇਂ ਕੀਤਾ ਉਹਨਾਂ ਤੇ?
ਵਿਸ਼ਵਾਸ ਇਸ ਤਰ੍ਹਾਂ ਜੀ, ਉਹਨਾਂ ਨੇ ਸਟਾਰਟਿੰਗ ਤੋਂ 10,000 ਦਾ 20,000 ਰੁਪਏ ਮੇਰੇ ਖਾਤੇ 'ਚ ਪਾਇਆ ਸੀ ਅਤੇ ਕੋਈ 20-30 ਹਜ਼ਾਰ ਰੁਪਏ ਬਾਅਦ 'ਚ ਵੀ ਪਾਇਆ ਸੀ ਅਤੇ ਬਾਅਦ 'ਚ ਕਹਿੰਦੇ ਅਸੀਂ ਤੁਹਾਡੇ ਪੈਸੇ ਇਨਵੈਸਟਮੈਂਟ ਕਰਾਂਗੇ ਅਤੇ ਜਿਵੇਂ ਜਿਵੇਂ ਕਰੋਗੇ ਤੁਹਾਨੂੰ ਡਬਲ ਸਾਲ 'ਚ ਮੋੜ ਕੇ ਦੇਵਾਂਗੇ।
ਹੂੰ ਹੂੰ ਹੂੰ
ਪਹਿਲਾਂ ਤਾਂ ਮੈਂ ਜੀ 80-84 ਲੱਖ ਰੁਪਏ ਜਮ੍ਹਾਂ ਕਰਾਈ ਬੈਠਾ ਸੀ। ਮੈਂ ਕਿਹਾ ਮੈਨੂੰ ਮੇਰਾ ਪੈਸਾ ਹੀ ਮੋੜ ਦਿਓ ਅਤੇ ਉਹ ਕਹਿੰਦੇ ਵੀ ਉਦੋਂ ਤੱਕ ਮੋੜਾਂਗੇ ਜਦੋਂ ਤੱਕ ਸਾਨੂੰ ਜਿੰਨੇ ਤੁਹਾਡੇ ਪੈਸੇ ਲੈਣੇ ਆ ਉਨੇ ਹੋਰ ਜਮ੍ਹਾਂ ਕਰਾ ਦੇ।
ਹੂੰ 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 ਹੂੰ।
ਨਹੀਂ, ਤੁਹਾਨੂੰ ਉਹਨਾਂ ਨੇ ਕਦੇ ਤੁਸੀਂ ਪੁੱਛਿਆ ਨਹੀਂ ਵੀ ਤੁਹਾਡਾ ਮਾਲਕ ਕੌਣ ਹੈ ਜਾਂ ਹੋਰ?
ਕਿਸੇ ਦਾ ਓਨਰ ਬਾਰੇ ਗੱਲ ਹੋਈ, ਕੰਪਨੀ ਦਾ ਮਾਲਕ ਕੌਣ?
ਮੈਂ ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਓਨਰ ਕੌਣ ਆ, ਵੀ ਬੈਂਕ ਥਰੂ ਪੈਸੇ ਮੇਰੇ ਮੋੜੋ, ਬੈਂਕ ਥਰੂ ਗਏ ਆ।
ਹੂੰ
ਅਤੇ ਉਹਨਾਂ ਨੇ ਕਰਨਾਟਕਾ ਦਾ CM DK Shiv Kumar ਦਾ ਨਾਂ ਲਿਆ ਸੀ ਵੀ ਉਹ ਓਨਰ ਆ ਅਤੇ ਉਹਨਾਂ ਦੀ ਕੰਪਨੀ ਹੈ ਜੀ।
ਹੂੰ ਹੂੰ
ਮੈਨੂੰ ਉਹਨਾਂ ਦਾ ਵਿਸ਼ਵਾਸ ਦਵਾਇਆ।
ਹੂੰ ਹੂੰ। ਓਕੇ, ਤੁਸੀਂ ਜਿਹੜਾ ਹੈਗਾ 2 ਕਰੋੜ ਰੁਪਇਆ ਤੁਹਾਡੇ ਨਾਲ ਠੱਗੀ ਹੋ ਗਈ, ਕੰਪਨੀ ਨੇ ਕੁਝ ਭੇਜਿਆ ਵੀ ਤੁਹਾਨੂੰ? ਕਿਉਂਕਿ ਲਾਲਚ ਦਿੰਦੀਆਂ ਹੁੰਦੀਆਂ ਕੰਪਨੀਆਂ ਕਿ ਆਹ ਜਾਂ ਕੁਝ ਇਹੋ ਜਿਹਾ।
ਹਾਂ, ਉਹਨਾਂ ਨੇ ਮੈਨੂੰ ਕ੍ਰਿਕਟ ਕਿੱਟ ਭੇਜੀ ਸੀ ਆ 3-4 ਮਹੀਨੇ ਪਹਿਲਾਂ ਜੀ।
ਓਕੇ, ਕੀ ਨਾਮ ਕੀ ਸੀ ਉਹ ਕੰਪਨੀ ਐਪ ਦਾ ਨਾਮ ਜਾਂ ਕੀ?
ਐਨੈਟ ਕਸੀਨੋ ਜੀ।
ਐਨਟ ਕਸੀਨੋ।
ਹਾਂਜੀ।
ਓਕੇ, ਤੁਸੀਂ ਮੰਗ ਕੀ ਕਰਦੇ ਹੈਗੇ ਹੋ ਹੁਣ?
ਮੈਂ ਤਾਂ ਬਾਈ ਮੰਗ ਕਰਦਾ ਜੀ, ਮੈਨੂੰ ਇਨਸਾਫ ਮਿਲਿਆ ਜਾਵੇ ਅਤੇ ਮੇਰੇ ਘਰਦਿਆਂ ਦੇ ਪੈਸੇ, ਮੈਂ ਆਪਦੇ ਘਰਦਿਆਂ ਦੇ ਐਫਡੀਆਂ ਤੋੜ ਕੇ ਪੈਸੇ ਵੀ ਪਵਾਏ ਸੀ ਉਹਨਾਂ ਦੇ।
ਤੇ ਉਹ ਕਿੰਨੇ ਕਿੰਨੇ ਅਕਾਊਂਟ ਸੀ ਜਿਨ੍ਹਾਂ 'ਚ ਪੈਸੇ ਪਵਾਇਆ ਗਿਆ 2 ਕਰੋੜ ਰੁਪਏ?
30 ਪਲੱਸ ਅਕਾਊਂਟ ਹੋਣਗੇ ਜੀ।
ਓਕੇ, ਕਿੰਨੇ ਕਿੰਨੇ ਕਰਕੇ ਪਵਾਏ ਫਿਰ?
ਬਈ ਐਂ ਕਦੇ 5 ਲੱਖ ਜੀ, ਕਦੇ 10 ਲੱਖ, ਕਦੇ 15 ਲੱਖ, ਕਦੇ 3 ਲੱਖ, 9 ਲੱਖ, 6 ਲੱਖ ਜੀ।
ਹੂੰ। ਪੇਮੈਂਟ ਤੁਸੀਂ ਪਵਾਉਂਦੇ ਸੀ ਤੇ ਅਕਾਊਂਟ ਤੇ ਜਦੋਂ ਤੁਹਾਨੂੰ ਕਰਕੇ ਵੀ ਦਿਖਾਉਂਦੇ ਸੀ ਵੀ ਆ ਤੁਹਾਡੇ ਅਕਾਊਂਟ 'ਚ ਦੁੱਗਣੇ ਹੋ ਗਏ ਜਾਂ ਕੁਝ ਇਸ ਤਰ੍ਹਾਂ ਵੀ ਕਰਕੇ ਦਿਖਾਉਂਦੇ ਸੀ?
ਹਾਂਜੀ, ਉਹਨਾਂ ਦਾ ਇੱਕ ਐਪ ਸੀ ਜੀ ਅਤੇ ਐਪ 'ਚ ਸ਼ੋਅ ਕਰੀ ਜਾਂਦੇ ਸੀ ਵੀ ਤੁਹਾਡੇ ਕੋਲ ਅੱਜ ਇੰਨੇ ਪੈਸੇ ਹੋ ਗਏ ਅਤੇ ਬਾਅਦ 'ਚ ਉਹਨਾਂ ਨੇ ਐਪ 'ਚ ਪਤਾ ਨਹੀਂ ਕਿਸ ਤਰ੍ਹਾਂ ਪੈਸੇ ਕੱਢ ਲਏ।
ਹੂੰ। ਹੂੰ। ਵਿਡਰਾਲ ਨਹੀਂ ਹੁੰਦੇ ਸੀ ਐਪ 'ਚੋਂ ਜਦੋਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ?
ਵਿਡਰੋਲ ਉਹਨਾਂ ਨੇ ਲੋਕ ਲਾਇਆ ਸੀ ਜੀ 4 ਕਰੋੜ ਤੱਕ ਜੀ।
ਓਕੇ ਓਕੇ, ਜੇ 4 ਕਰੋੜ ਹੋਊ ਤਾਂ ਵਿਡਰਾਲ ਹੋਊਗਾ।
ਹਾਂਜੀ, 4 ਕਰੋੜ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਆਪਦੇ ਏਜੰਟ ਦੁਆਰੇ ਖੇਡਦੇ ਸੀ ਉਹ।
Okay okay.